ਸੋ ਬੀਤੀ ਰਾਤ ਸੰਗਰੂਰ ਦੇ ਪਿੰਡ ਕਪਿਆਲ ਵਿਖੇ ਕਪਿਆਲ ਤੋਂ ਘਨੌੜ ਜੱਟਾਂ ਨੂੰ ਜਾਂਦੇ ਰਸਤੇ ਦੇ ਵਿੱਚ ਦੋ ਘਰਾਂ ਦੇ ਵਿੱਚ ਰਾਤ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ, ਜਿਸ ਦੇ ਵਿੱਚ ਲੱਖਾਂ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਅਨੁਸਾਰ ਰਾਜਦੀਪ ਸਿੰਘ ਅਤੇ ਸੁਖਚੈਨ ਸਿੰਘ ਦੇ ਘਰ ਚੋਰੀ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਸੱਠ ਹਜ਼ਾਰ ਰੁਪਏ ਅਤੇ ਸੁਖਚੈਨ ਸਿੰਘ ਦੇ ਘਰ ਅਤੇ ਪੰਜਾਹ ਹਜ਼ਾਰ ਰੁਪਏ ਰਾਜਦੀਪ ਦੇ ਘਰੋਂ ਚੁੱਕ ਕੇ ਲੈ ਗਏ, ਜਿਸ ਦੇ ਵਿੱਚ ਕੁਝ ਤੋਲੇ ਸੋਨਾ ਵੀ ਸੀ। ਇਸ ਸੰਬੰਧੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਗਿਆਰਾਂ ਬਾਰਾਂ ਵਜੇ ਤੋਂ ਅਸੀਂ ਪਿਆਂਗੇ, ਮੁੰਡਾ ਆਇਆ ਬਾਹਰ ਲਾਇਆ ਮੈਂ, ਗਿਆਰਾਂ ਬਾਰਾਂ ਵਜੇ ਅਸੀਂ ਪਿਆਂਗੇ। ਉਦੋਂ ਬਾਅਦ ਇਹ ਕੋਠੇ ਚੜ ਗਿਆ, ਅਸੀਂ ਥੱਲੇ ਪੈ ਗਏ। ਜਦ ਅਸੀਂ ਪੰਜ ਵਜੇ ਉੱਠੇ, ਸਾਨੂੰ ਕੋਈ ਪਤਾ ਨਹੀਂ ਹੈਗਾ। ਅਸੀਂ ਆਖਿਆ ਵੀ ਬਾਹਰ ਲਾ ਗਏ, ਵੀ ਸਾਡਾ ਬਾਹਰ ਵੀ ਕਾਕਾ ਸਾਡਾ ਬਾਹਰ ਲਾ ਗਿਆ ਵੀ ਮਖੌਲ ਚ ਵੀ ਕੁੰਡਾ ਲਾ ਕੇ ਜਾਂਦਾ ਜਾਂਦਾ। ਜਦ ਦੇਖਿਆ ਇਹਨੂੰ ਅਸੀਂ ਫੋਨ ਕਰਿਆ, ਕਹਿੰਦਾ ਮੈਂ ਕਾਹਤੋਂ ਲਾਊਂ, ਮੈਨੂੰ ਕੀ ਲੋੜ ਆ ਲਾਉਣ ਦੀ, ਮੈਂ ਕਾਹਤੋਂ ਲਾਊਂਗਾ। ਇਹ ਕਰਕੇ ਜੇ ਫੇਰ ਪੈ ਗਿਆ। ਫੇਰ ਇਹਨੂੰ ਫੋਨ ਕਰਿਆ ਵੀ ਬਾਈ ਸਾਡਾ ਬਾਹਰ ਖੋਲ ਦੇ, ਵੀ ਸਾਡਾ ਬਾਹਰ ਕਿਉਂ ਲਾਇਆ? ਕਹਿੰਦਾ ਮੈਂ ਕਾਹਤੋਂ ਲਾਊਂਗਾ। ਫਿਰ ਅਸੀਂ ਗੁਆਂਢੀਆਂ ਨੂੰ ਫੋਨ ਕਰਿਆ ਵੀ ਸਾਡੇ ਭਾਈ ਸਾਨੂੰ ਕੋਈ ਕੁੰਡਾ ਲਾ ਗਿਆ, ਸਾਨੂੰ ਬਾਹਰ ਖੋਲੋ ਆ ਕੇ, ਵੀ ਸਾਨੂੰ ਬਾਹਰ ਖੋਲੋ, ਅਸੀਂ ਤਾਂ ਅੰਦਰ ਵੜੇ ਬੈਠੇ ਆਂ, ਵੀ ਅਸੀਂ ਨਿਕਲ ਨਹੀਂ ਸਕਦੇ। ਜਦ ਅਸੀਂ ਉਹਨਾਂ ਨੇ ਬਾਹਰ ਖੋਲਿਆ, ਇਹਨਾਂ ਨੇ ਆ ਕੇ ਉਦੋਂ ਦੇਖੀ ਜਦ ਇੱਧਰ ਆਏ, ਆ ਸਾਰਾ ਕੁਝ ਪੱਟਿਆ ਪਿਆ ਸੀ। ਇਹਦੇ ਵਿੱਚ ਮੇਰੀ ਨੂੰਹ ਦਾ ਪੰਜ ਆਹ ਕਾਂਟੇ ਦੇ ਪੰਜਾਹ ਹਜ਼ਾਰ ਰੁਪਏ। ਗੁਆਂਢੀਆਂ ਨੂੰ ਫੋਨ ਕਰਿਆ, ਉਹ ਕਹਿੰਦੇ ਵੀ ਸਾਡੇ ਤਾਂ ਆ ਬਣ ਗਈ। ਜਦ ਉੱਤੋਂ ਉਤਰ ਕੇ ਆਏ, ਕਹਿੰਦੇ ਵੀ ਸਾਡੇ ਵੀ ਚੋਰੀ ਹੋ ਗਈ ਰਾਤ।
ਤਕਰੀਬਨ ਸਾਡੇ ਦੋ ਘਰਾਂ ਦੇ ਵਿੱਚ ਚੋਰੀ ਹੋਈ ਸੀ ਸਵੇਰੇ ਪੰਜ ਕੁ ਵਜੇ ਤੇ ਮੈਨੂੰ ਉਹ 'ਚ ਘਰੇ ਫੋਨ ਆਇਆ। ਮੈਂ ਜਦੋਂ ਫੋਨ ਚੱਕਿਆ, ਮੈਨੂੰ ਫੋਨ ਆਇਆ ਵੀ ਇਸ ਕਰਕੇ ਦੋ ਘਰਾਂ ਦੇ ਵਿੱਚ ਚੋਰੀ ਹੋਈ ਹੈ ਤੇ ਚੋਰੀ ਵੀ ਇੱਕ ਘਰ ਦੇ ਵਿੱਚੋਂ ਡੇਢ ਕੁ ਲੱਖ ਰੁਪਏ ਦਾ ਸਮਾਨ ਚੱਕਿਆ ਗਿਆ ਹੈ, ਇੱਕ ਘਰ ਦੇ ਵਿੱਚੋਂ ਦੋ ਦੋ ਕੁ ਲੱਖ ਦੇ ਲਗਭਗ ਚੱਕਿਆ ਗਿਆ ਹੈ। ਤਕਰੀਬਨ ਚੋਰੀ ਹੈ ਘਰ ਦੇ ਪਿੱਛੋਂ ਦੀ ਸ- ਟਾਕੀ ਪਾੜ ਕੇ ਤੇ ਅੰਦਰ ਦਾਖਲ ਹੋ ਗਏ। ਦਾਖਲ ਹੋਣ ਤੋਂ ਬਾਅਦ ਅਲਮਾਰੀ ਦੇ ਤੋੜੀ ਹੈ, ਅਲਮਾਰੀ ਤੋੜ ਕੇ ਉਹਦਾ ਜੋ ਵੀ ਸਮ- ਕੀਮਤੀ ਸਮਾਨ ਸੀ ਉਹ ਕੱਢ ਕੇ ਬਾਹਰ ਲੈ ਗਏ ਤੇ ਫਿਰ ਦੂਸਰੇ ਘਰੇ ਆ ਗਏ। ਦੂਸਰੇ ਘਰੋਂ ਵੀ ਅਸੀਂ ਟਾਕੀ ਰਾਹੀਂ ਵੜ ਕੇ ਤੇ ਦੋ ਤਕਰੀਬਨ ਦੋ ਲੱਖ ਰੁਪਏ ਦਾ ਸਮਾਨ ਉਹਦਾ ਚੱਕ ਕੇ ਲੈ ਗਏ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਮੈਂ ਹੋਰ ਪਿੰਡ ਦੇ ਬੰਦੇ ਬੁਲਾਏ, ਪੁਲਿਸ ਨੂੰ ਫੋਨ ਕਰਿਆ, ਤਾਂ ਕਰਕੇ ਅਸੀਂ ਤਕਰੀਬਨ ਦੇਖਿਆ ਵੀ ਇਹ ਕਿਸੇ ਵਧੀਆ ਗੈਂਗ ਦਾ ਕੰਮ ਹੋਇਆ ਹੋਇਆ ਹੈ। ਇਸ ਦਾ ਕੋਈ ਸਰਕਾਰੀ ਹੱਲ ਕੱਢਿਆ ਜਾਵੇ ਵੀ ਐ ਪਿੰਡਾਂ ਦੇ ਵਿੱਚ ਇਹ ਚੋਰੀਆਂ ਹੋਣ ਲੱਗੀਆਂ ਤੇ ਕੀ ਲੋਕਾਂ ਦਾ ਬਣੂਗਾ? ਬਾਹਰ ਲੋਕਾਂ ਦੇ ਖੇਤਾਂ 'ਚ ਘਰ ਪਾਏ ਹੋਏ ਨੇ।
ਇਹ ਦੋਨੇ ਘਰਾਂ ਦਾ ਕੀ ਨਾਮ ਹੈ ਜੀ, ਇੱਕ ਘਰ ਦਾ ਤੇ ਦੂਜੇ ਘਰ ਦਾ ਜੀ?
ਇੱਕ ਦਾ ਨਾਮ ਸੁਖਚੈਨ ਸਿੰਘ ਹੈ,
ਤੇ ਇਹਨਾਂ
ਇੱਕ ਦਾ ਨਾਮ ਰਾਜਦੀਪ ਸਿੰਘ ਹੈ। ਦੋ ਘਰਾਂ ਦੀ ਚੋਰੀ ਹੋਈ ਹੈ ਇਹਨਾਂ ਦੀ। ਪੁਲਿਸ ਵਿਭਾਗ ਮੌਕੇ ਤੇ ਆ ਗਿਆ ਜੀ।
ਇਨਕੁਆਇਰੀ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ?
ਉਹ ਇੱਕ ਵਾਰ ਚੱਲ ਰਹੀ ਹੈ ਇਨਕੁਆਇਰੀ ਉਹਨਾਂ ਵੱਲੋਂ, ਉਹ ਦੇਖ ਰਹੇ ਨੇ ਵੀ ਅਸੀਂ ਕਿਹਦੇ ਬਾਰੇ ਉਹਨੂੰ ਪ੍ਰੋਸੈਸ ਹੈ ਉਹ ਕਰ ਰਹੇ ਨੇ ਆਪਦਾ।
ਇਹ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਹੈ, ਦੋ ਘਰਾਂ ਦੇ ਚੋਰੀ ਹੋਈ ਹੈ। ਇੱਕ ਰਾਜਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਦੇ ਘਰ, ਇੱਕ ਸੁਖਚੈਨ ਸਿੰਘ ਪੁੱਤਰ ਜੀਤ ਸਿੰਘ ਦੇ ਘਰ। ਤੇ ਇਹਨਾਂ ਦੋਨਾਂ ਘਰਾਂ ਦੇ ਵਿੱਚੋਂ ਕੁਛ ਕੁਛ ਨਕਦੀ ਤੇ ਕੁਛ ਕੁਛ ਸੋਨਾ ਚੋਰੀ ਹੋਏ ਦੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਹੈ। ਤੇ ਬਾਕੀ ਚੋਰਾਂ ਨੂੰ ਆਪਾਂ ਜਲਦੀ ਤੋਂ ਜਲਦੀ ਇਹ ਟਰੇਸ ਕਰ ਲਾਂਗੇ ਜੀ। ਆਪਾਂ ਕਾਫੀ ਹੱਦ ਤੱਕ ਟ੍ਰੇਸ ਕਰ ਚੁੱਕੇ ਹਾਂ।
ਅਹ ਕਿੰਨੇ ਕੁ ਲੱਖ ਰੁਪਏ ਦਾ ਨੁਕਸਾਨ ਹੋਣ ਦੀ ਉਮੀਦ ਸੀ?
ਇਹ ਸੱਠ ਸੱਠ ਕੁ ਹਜ਼ਾਰ ਰੁਪਇਆ ਤਾਂ ਨਗਦ ਕੈਸ਼ ਆ ਜੀ ਤੇ ਇੱਕ ਘਰ ਦੇ ਵਿੱਚੋਂ ਹੈਗਾ ਸੱਠ ਕੁ ਹਜ਼ਾਰ ਰੁਪਏ ਦਾ ਸੋਨਾ ਤੇ ਇੱਕ ਘਰ ਦੇ ਵਿੱਚੋਂ ਦੋ ਆਈਟਮਾਂ।
ਸਰ, ਸੀਸੀਟੀਵੀ ਲੱਗੇ ਹੋਏ ਸੀ ਇਹਨਾਂ ਦੇ ਘਰਾਂ ਦੇ ਵਿੱਚ?
ਨਹੀਂ, ਇਹ ਘਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਨਹੀਂ ਲੱਗੇ ਹੋਏ ਸੀ। ਐਕਚੁਅਲੀ ਇਹ ਘਰ ਵੀ ਮਤਲਬ ਕਿ ਪਿੰਡ ਤੋਂ ਬਾਹਰ ਸੀਗੇ ਤੇ ਦੋਨਾਂ ਘਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਨਹੀਂ ਹੈਗੇ ਸੀ।
ਤੇ ਜਲਦੀ ਜਲਦੀ ਕਾਰਵਾਈ ਕਿੰਨੀ ਹੋਈ?
ਹਾਂ, ਇਹ ਜਲਦੀ ਤੋਂ ਜਲਦੀ ਆਪਾਂ ਮਤਲਬ ਕਿ ਹੋਰ ਜਿੰਨੇ ਵੀ ਸੀਸੀਟੀਵੀ ਕੈਮਰੇ ਆ ਤੇ ਆਪਾਂ ਨੂੰ ਕੋਈ ਵੀ ਮਤਲਬ ਕਿ ਮਿਲਦੇ ਆ, ਆਪਾਂ ਉਹ ਚੀਜ਼ ਤੇ ਐਫਰਟ ਕਰ ਰਹੇ ਹਾਂ। ਜਲਦੀ ਤੋਂ ਜਲਦੀ ਇਹ ਚੀਜ਼ਾਂ ਨੂੰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਆਪਾਂ ਜਲਦੀ।